ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਭਗਤ ਸਧਨਾ ਜੀ ਦੇ ਬਾਰੇ ਸੁਣਿਆ ਹੈ ਕਿ ਭਗਤ ਸਧਨਾ ਜੀ ਪਹਿਲਾਂ ਕਿ ਕਸਾਈ ਦਾ ਕੰਮ ਕਰਦੇ ਸੀ ਤੇ ਉਹ ਜੋ ਸ਼ਾਮ ਨੂੰ ਦੁਕਾਨ ਬੰਦ ਕਰਕੇ ਜਾਣ ਲੱਗੇ ਤੇ ਕੋਈ ਗਾਹਕ ਆ ਗਿਆ ਮੀਟ ਲੈਣ ਵਾਸਤੇ। ਪਰ ਸਧਨੇ ਨੇ ਸੋਚਿਆ ਵੀ ਚਲੋ ਹੁਣ ਗਾਹਕ ਕਾਹਨੂੰ ਮੋੜਨਾ, ਵੀ ਬੱਕਰੇ ਦੀ ਲੱਤ ਵੱਢ ਕੇ ਦੇ ਦਿੰਦੇ ਹਾਂ। ਜਦੋਂ ਉਸਨੇ ਲੱਤ ਵੱਢਣ ਵਾਸਤੇ ਆਪਣਾ ਕਾਪਾ ਚੱਕਿਆ ਤੇ ਵੱਢਣ ਲੱਗਿਆ ਤੇ ਬੱਕਰਾ ਕਹਿੰਦੇ ਭਾਖਿਆ ਕੀਤੀ, ਬੱਕਰਾ ਬੋਲਿਆ, ਕਹਿਣ ਲੱਗਿਆ, ਸਧਨਿਆ, ਕਈ ਵਾਰੀ ਤੂੰ ਮੈਨੂੰ ਵੱਢਿਆ ਤੇ ਕਈ ਵਾਰੀ ਮੈਂ ਤੈਨੂੰ ਵੱਢਿਆ, ਪਰ ਜਿਹੜਾ ਤੂੰ ਆਹ ਨਵਾਂ ਕੰਮ ਸ਼ੁਰੂ ਕਰਨ ਲੱਗਿਆ ਇਹ ਨਾ ਕਰ। ਭਾਵ ਕਿ ਤੂੰ ਮੇਰੀ ਲੱਤ ਵੱਢ ਦੇਂਗਾ, ਮੈਂ ਸਾਰੀ ਰਾਤ ਤੜਫੀ ਜਾਊਂਗਾ, ਤੇ ਤੂੰ ਮੇਰਾ ਸਿਰ ਵੱਢ ਦੇ। ਤੇ ਸਧਨੇ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਵੀ ਜੋ ਮੈਂ ਕਰ ਰਿਹਾ ਮੈਨੂੰ ਭਰਨਾ ਪੈਣਾ। ਉਸਨੇ ਉਸ ਦਿਨ ਤੋਂ ਹੀ ਸਾਰਾ ਸਮਾਨ ਸੁੱਟ ਦਿੱਤਾ ਤੇ ਭਗਤੀ ਨਾਲ ਜੁੜ ਗਿਆ। ਐਡਾ ਭਗਤ ਬਣਿਆ ਕਿ ਸਧਨੇ ਭਗਤ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸੋ ਅੱਜ ਆਪਾਂ ਭਗਤ ਸਧਨਾ ਜੀ ਦਾ ਇੱਕ ਸ਼ਬਦ ਦੀ ਵਿਚਾਰ ਕਰਨੀ ਹੈ ਕਿ ਕਈ ਲੋਕਾਂ ਨੇ ਭਗਤ ਸਧਨੇ ਨੂੰ ਪੱਥਰ ਪੂਜਕ ਦੱਸਿਆ ਹੈ, ਪਰ ਉਹ ਪੱਥਰ ਪੂਜਕ ਨਹੀਂ ਸੀ, ਉਹ ਸਿਰਫ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਸੀ, ਕਿਸੇ ਮੂਰਤੀ ਪੂਜਾ ਦਾ ਪੁਜਾਰੀ ਨਹੀਂ ਸੀ, ਪਰਮਾਤਮਾ ਦਾ ਪੁਜਾਰੀ ਸੀ। ਸੋ ਭਗਤ ਸਧਨਾ ਜੀ ਕੀ ਆਪਣੇ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਬਾਣੀ ਸਧਨੇ ਕੀ, ਰਾਗ ਬਿਲਾਵਲ। ਭਗਤ ਸਧਨਾ ਜੀ ਪਹਿਲਾਂ ਤਾਂ ਇਹ ਕਹਿਣਾ ਚਾਹੁੰਦੇ ਨੇ, ਕਹਿੰਦੇ ਵੀ ਇੱਕ ਰਾਜਾ ਸੀ ਤੇ ਰਾਜੇ ਦੀ ਲੜਕੀ ਸੀ, ਕੋਈ ਹੋਰ ਬੱਚਾ ਨਹੀਂ ਸੀ, ਇੱਕੋ ਲੜਕੀ ਲੜਕੀ ਸੀ। ਨਿਰਿਪ ਕੰਨਿਆ ਕੇ ਕਾਰਨੇ, ਨਿਰਿਪ ਦਾ ਮਤਲਬ ਹੁੰਦਾ ਰਾਜਾ, ਕੰਨਿਆ ਦਾ ਮਤਲਬ ਹੁੰਦਾ ਲੜਕੀ। ਇੱਕ ਭਇਆ ਭੇਖ ਧਾਰੀ, ਕੁਮਾਰਥੀ ਸੁਆਰਥੀ ਬਾਂਹ ਕੀ ਪੈ ਸਵਾਰੀ। ਕਹਿਣ ਲੱਗੇ ਕਿ ਉਹ ਰਾਜੇ ਦੀ ਲੜਕੀ ਜਦੋਂ ਸ਼ਾਦੀ ਦੇ ਯੋਗ ਹੋ ਗਈ ਤੇ ਰਾਜੇ ਨੇ ਉਸ ਨੂੰ ਕਿਹਾ, ਬੇਟਾ ਤੇਰੀ ਸ਼ਾਦੀ ਕਰ ਦਈਏ। ਤੇ ਉਸ ਲੜਕੀ ਨੇ ਕਿਹਾ, ਮੈਂ ਸ਼ਾਦੀ ਕਿਸੇ ਆਮ ਬੰਦੇ ਨਾਲ ਨਹੀਂ ਕਰਾਉਣੀ, ਮੈਂ ਅਵਤਾਰ ਨਾਲ ਸ਼ਾਦੀ ਕਰਾਉਣੀ, ਜਿਹੜਾ ਅੱਜ ਮੌਕੇ ਦਾ ਅਵਤਾਰ ਹੈ। ਕਈਆਂ ਨੇ ਵਿਸ਼ਨੂੰ ਭਗਵਾਨ ਲਿਖਿਆ, ਕਈਆਂ ਨੇ ਬ੍ਰਹਮਾ ਲਿਖਿਆ। ਔਰ ਕਹਿਣ ਲੱਗੇ ਉਹ ਆਪਣੀ ਅੜੀ ਤੇ ਰਹੀ ਤੇ ਪਰਜਾ ਦੇ ਵਿੱਚ ਵੀ ਇਹ ਗੱਲ ਫੈਲ ਗਈ ਕਿ ਰਾਜੇ ਦੀ ਲੜਕੀ ਨਹੀਂ ਸ਼ਾਦੀ ਕਰਾ ਰਹੀ ਤੇ ਉਹ ਅਵਤਾਰ ਨਾਲ ਕਰਾਉਣਾ ਚਾਹੁੰਦੀ ਹੈ। ਕਹਿਣ ਲੱਗੇ ਇੱਕ ਨੌਜਵਾਨ ਸੋਹਣਾ ਸੁਨੱਖਾ ਮੁੰਡਾ ਕਿਸੇ ਗਰੀਬ ਘਰ ਦਾ, ਉਸਨੇ ਉਸ ਅਵਤਾਰ ਵਾਲਾ ਸਾਰਾ ਲਿਬਾਸ ਬਣਾ ਕੇ, ਜਿਵੇਂ ਆਮ ਮੁੰਡੇ ਰਾਮਲੀਲਾ 'ਚ ਬਣਾ ਲੈਂਦੇ ਨੇ, ਉਸੇ ਤਰ੍ਹਾਂ ਬਣਾ ਕੇ ਤੇ ਰਾਜੇ ਦੇ ਮਹਿਲਾਂ ਦੇ ਅੱਗੇ ਜਾ ਕੇ ਤੇ ਉਸਨੇ ਉਸ ਲੜਕੀ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਤੇ ਉਸ ਨੂੰ ਪਤਾ ਲੱਗਿਆ, ਉਹ ਆਈ, ਉਹਨੇ ਪੈਰੀਂ ਹੱਥ ਲਾਏ ਤੇ ਆਪਣੇ ਆਪ ਨੂੰ ਸੁਭਾਗਾ ਸਮਝਿਆ, ਉਸ ਲੜਕੇ ਨਾਲ ਸ਼ਾਦੀ ਕਰਾ ਲਈ।
ਜਦੋਂ ਲੜਕੇ ਨਾਲ ਸ਼ਾਦੀ ਕਰਾ ਲਈ ਤੇ ਕਹਿਣ ਲੱਗੇ ਕੁਝ ਸਮਾਂ ਹੋਇਆ ਸ਼ਾਦੀ ਹੋਈ ਨੂੰ, ਕੁਝ ਮਹੀਨੇ ਟੱਪੇ ਨੇ, ਉੱਥੇ ਮਹਿਲਾਂ 'ਚ ਰਹਿੰਦਾ, ਵਧੀਆ ਰਾਜੇ ਦਾ ਜਵਾਈ ਬਣਿਆ। ਪਰ ਅਚਨਚੇਤ ਭਗਤ ਸਧਨਾ ਜੀ ਕਹਿੰਦੇ ਨੇ ਕਿਸੇ ਜਸੂਸ ਨੇ ਆ ਕੇ ਦੱਸ ਦਿੱਤਾ ਵੀ ਆਪਣਾ ਗੁਆਂਢੀ ਦੇਸ਼ ਦਾ ਰਾਜਾ ਫੌਜਾਂ ਲੈ ਕੇ ਆ ਰਿਹਾ, ਤੁਹਾਡੇ 'ਤੇ ਚੜ੍ਹਾਈ ਕਰਕੇ ਆ ਰਿਹਾ, ਤੁਹਾਡੇ ਦੇਸ਼ ਨੂੰ ਆਪਣੇ ਦੇਸ਼ 'ਚ ਮਿਲਾਉਣਾ ਚਾਹੁੰਦਾ, ਤੁਹਾਨੂੰ ਜਿੱਤਣਾ ਚਾਹੁੰਦਾ। ਤੇ ਰਾਜੇ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਫਿਕਰ ਨਹੀਂ ਹੈ, ਕਿਉਂਕਿ ਮੇਰਾ ਜਵਾਈ ਮੌਕੇ ਦਾ ਅਵਤਾਰ ਹੈ, ਉਹ ਆਪਣਾ ਚੱਕਰ ਛੱਡ ਦੇਗਾ, ਆਪਣਾ ਤੀਰ ਛੱਡ ਦੇਗਾ, ਸਾਰੀ ਫੌਜ ਖਤਮ ਕਰ ਦੇਗਾ। ਔਰ ਰਾਜੇ ਨੇ ਆ ਕੇ ਜਦੋਂ ਉਸ ਆਪਣੇ ਜਵਾਈ ਨੂੰ, ਭਾਵ ਉਸ ਲੜਕੇ ਨੂੰ ਮਿਲਿਆ ਆ ਕੇ ਤੇ ਸਾਰੀ ਵਾਰਤਾ ਦੱਸੀ, ਪਰ ਉਹ ਇਸ ਗੱਲ ਤੋਂ ਘਬਰਾ ਗਿਆ ਕਿਉਂਕਿ ਉਹ ਅਸਲੀ ਨਹੀਂ ਸੀ, ਉਹਨੇ ਨਕਲ ਕੀਤੀ ਹੋਈ ਸੀ। ਪਰ ਜਦੋਂ ਉਹ ਰਾਤ ਨੂੰ ਉੱਥੋਂ ਭੱਜਣ ਲੱਗਿਆ ਆਪਣਾ ਸਾਰਾ ਲਿਬਾਸ ਲਾਹ ਕੇ, ਔਰ ਜਦੋਂ ਭੱਜਣ ਲੱਗਿਆ ਤੇ ਉਹਨੂੰ ਭਾਖਿਆ ਹੋਈ। ਭਗਤ ਸਧਨਾ ਜੀ ਕਹਿੰਦੇ ਨੇ ਕਿ ਭਾਖਿਆ ਦੇ ਵਿੱਚ ਜਿਸ ਅਵਤਾਰ ਦਾ ਉਹਨੇ ਲਿਬਾਸ ਪਾਇਆ ਸੀ, ਉਸ ਨੇ ਉਸ ਨੂੰ ਬੋਲਿਆ ਕਿ ਹੁਣ ਤੂੰ ਭੱਜ ਨਾ, ਕਿਉਂਕਿ ਹੁਣ ਤੈਨੂੰ ਨਹੀਂ ਦਾਗ ਲੱਗਣਾ, ਦਾਗ ਮੈਨੂੰ ਲੱਗਣਾ, ਕਿਉਂਕਿ ਤੂੰ ਮੇਰਾ ਲਿਬਾਸ ਪਾਇਆ ਹੋਇਆ ਹੈ। ਸੋ ਭਗਤ ਜੀ ਕਹਿੰਦੇ ਨੇ ਕਿ ਰੱਬ ਨੇ ਉਸ ਬੰਦੇ ਦੀ, ਉਸ ਮੁੰਡੇ ਦੀ ਰੱਖਿਆ ਕੀਤੀ, ਉਹਦੇ ਵਿੱਚ ਬੈਠ ਕੇ ਯੁੱਧ ਕੀਤਾ ਤੇ ਰਾਜੇ ਦੀ ਜਿੱਤ ਹੋਈ। ਭਾਵ ਕਿ ਭਗਤ ਜੀ ਕਹਿੰਦੇ ਨੇ ਨਿਰਪ ਕੰਨਿਆ ਕੇ ਕਾਰਨੇ ਇੱਕ ਭਿਆ ਭੇਖ ਧਾਰੀ। ਰਾਜੇ ਦੀ ਲੜਕੀ ਦੇ ਨਾਲ ਸ਼ਾਦੀ ਕਰਾਉਣ ਵਾਸਤੇ ਇੱਕ ਮੁੰਡੇ ਨੇ ਭੇਖ ਧਾਰਨ ਕਰ ਲਿਆ। ਕਮਾਰਥੀ, ਭਾਵ ਕਾਮਨਾ ਦੇ ਵੱਸ ਹੋ ਕੇ ਵੀ ਸੋਹਣੀ ਸੁਨੱਖੀ ਲੜਕੀ ਹੈ। ਸਵਾਰਥੀ, ਵੀ ਭਾਵ ਇੰਨਾ ਪੈਸਾ ਮੈਨੂੰ ਆਏਗਾ, ਇੰਨਾ ਮਹਿਲ ਮਾੜੀਆਂ ਦਾ ਮੈਂ ਮਾਲਕ ਬਣ ਜਾਊਂਗਾ। ਵਾਂ ਕੀ ਪੈਜ ਸਵਾਰੀ। ਭਗਤ ਸਧਨਾ ਜੀ ਕਹਿੰਦੇ ਨੇ ਉਹਦੀ ਵੀ ਪ੍ਰਮਾਤਮਾ ਤੂੰ ਪੈਜ ਸਵਾਰੀ, ਚਾਹੇ ਉਹ ਨਹੀਂ ਸੀ ਕੁਛ। ਤਬ ਗੁਣ ਕਹਾਂ ਜਗਤ ਗੁਰਾ ਜੋ ਕਰਮ ਨ ਨਾਸੇ। ਭਗਤ ਜੀ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਹੇ ਜਗਤ ਦੇ ਮਾਲਕ ਪ੍ਰਮਾਤਮਾ ਵਾਹਿਗੁਰੂ, ਕਹਿਣ ਲੱਗੇ ਮੈਂ ਤੇਰੇ ਕਰਮਾਂ, ਆਪਣੇ ਮਾੜੇ ਕਰਮਾਂ ਕਰਕੇ ਮੈਂ ਦੁੱਖ ਭੋਗ ਰਿਹਾ। ਤੇ ਕਹਿਣ ਲੱਗੇ ਹੁਣ ਮੈਨੂੰ ਕਹਿੰਦੇ ਤੂੰ ਕਿਰਪਾ ਕਰ, ਬਖਸ਼ਿਸ਼ ਕਰ। ਕਹਿਣ ਲੱਗੇ ਕਿ ਮੈਂ ਪਿਛਲੇ ਕੀਤੇ ਹੋਏ ਕਰਮਾਂ ਦਾ, ਕੀਤੇ ਹੋਏ ਪਾਪਾਂ ਨੂੰ ਨਾਸ ਕਰ ਲਵਾਂ। ਤੇਰੇ ਗੁਣ ਕਹਿਣ ਦਾ ਮੈਨੂੰ ਕੀ ਫਾਇਦਾ ਜੇ ਮੈਂ ਦੁੱਖ ਹੀ ਭੋਗ ਰਿਹਾ। ਮੈਂ ਤੇਰਾ ਨਾਮ ਜਪ ਰਿਹਾ, ਪਰ ਮੈਂ ਤਾਂ ਹਜੇ ਤੱਕ ਦੁੱਖ ਹੀ ਭੋਗ ਰਿਹਾ। ਤਬ ਗੁਣ ਕਹਾਂ ਜਗਤ ਗੁਰਾ, ਤੇਰੇ ਗੁਣ ਕਹਿਣ ਦਾ ਮੈਨੂੰ ਕੀ ਫਾਇਦਾ ਨਿਕਲਿਆ ਕਿ ਜੋ ਕਰਮ ਨਾ ਨਾਸੇ, ਜੇ ਪਾਪ ਹੀ ਨਾ ਖਤਮ ਹੋਏ ਤੇ ਫਿਰ ਨਾਮ ਜਪਣ ਦਾ ਕੀ ਫਾਇਦਾ। ਸਿੰਘ ਸ਼ਰਨ ਕਤ ਜਾਈਏ ਜੋ ਜੰਬਕ ਗਰਾਸੇ। ਭਗਤ ਸਧਨਾ ਜੀ ਕਹਿੰਦੇ ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਕੀ ਫਾਇਦਾ ਜੇ ਗਿੱਦੜ ਹੀ ਖਾ ਜਾਵੇ। ਭਾਵ ਜੇ ਗਿੱਦੜ ਹੀ ਖਾ ਜਾਵੇ ਫਿਰ ਸ਼ੇਰ ਦੀ ਸ਼ਰਨ ਵਿੱਚ ਆਉਣ ਦਾ ਕੀ ਫਾਇਦਾ। ਕਹਿਣ ਲੱਗੇ ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੇ। ਕਹਿੰਦੇ ਪਪੀਹਾ ਸਵੰਤੀ ਬੂੰਦ ਕਾਰਨ ਦੁੱਖ ਭੋਗਦਾ ਹੈ ਔਰ ਸੰਤਾਪ ਹੰਢਾਉਂਦਾ ਹੈ। ਕਹਿਣ ਲੱਗੇ ਜਦੋਂ ਦੁੱਖ ਭੋਗਦਾ, ਸਵੰਤੀ ਬੂੰਦ ਉਹਦੇ ਮੁਖ ਵਿੱਚ ਨਹੀਂ ਆਉਂਦੀ, ਕਹਿਣ ਲੱਗੇ ਉਹਦੀ ਜਿੰਦ ਨਿਕਲ ਜਾਂਦੀ ਹੈ, ਉਹ ਮਰ ਜਾਂਦਾ ਹੈ। ਪ੍ਰਾਣ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੇ। ਕਹਿਣ ਲੱਗੇ ਜੇ ਮੰਨ ਲਓ ਉਹ ਇੱਕ ਬੂੰਦ ਵਾਸਤੇ ਤਾਂ ਤੜਫਦਾ ਮਰ ਗਿਆ, ਉਦੋਂ ਬਾਅਦ ਕਿ ਪਰਮਾਤਮਾ ਤੂੰ ਚਾਹੇ ਸਵੰਤੀ ਬੂੰਦ ਦੇ ਸਮੁੰਦਰ ਵਗਾ ਦੇ, ਉਹਨੂੰ ਕੀ ਫਾਇਦਾ ਨਿਕਲਿਆ, ਕਿਉਂਕਿ ਉਹ ਤਾਂ ਬੂੰਦ ਵਾਸਤੇ ਤਰਸਦਾ ਸੀ। ਔਰ ਇਹ ਸ਼ਬਦ ਪੜ੍ਹਨ ਦੇ ਨਾਲ ਬੰਦੇ ਤੇ ਬੜੀ ਕਿਰਪਾ ਹੁੰਦੀ ਹੈ। ਆਹ ਸ਼ਬਦ ਜੋੜਾ ਇਹ ਪਰਮਾਤਮਾ ਦਾ, ਜੇ ਬੰਦਾ ਸ਼ਬਦ ਦਾ ਪਾਠ ਕਰੇ ਬੜੀ ਬਖਸ਼ਿਸ਼ ਹੁੰਦੀ ਹੈ, ਕਿਉਂਕਿ ਪਰਮਾਤਮਾ ਨੇ ਸਿੱਧੀਆਂ ਗੱਲਾਂ ਕੀਤੀਆਂ ਭਗਤ ਸਧਨਾ ਜੀ ਨੇ। ਕਹਿਣ ਲੱਗੇ ਪ੍ਰਾਣ ਗਏ ਸਾਗਰ ਮਿਲੇ ਫੁੰਨ ਕਾਮ ਨਾ ਆਵੇ। ਉਹ ਤਾਂ ਜਦੋਂ ਮਰ ਗਿਆ ਉਦੋਂ ਬਾਅਦ ਸਾਗਰ ਵਗਾ ਦੇ ਪ੍ਰਮਾਤਮਾ, ਉਹਦੇ ਕੀ ਕੰਮ ਦਾ ਹੈ। ਫਿਰ ਉਦੋਂ ਗਾਂਹ ਰਹਿਮਤ ਕਰਦੇ ਨੇ, ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਰਮਾਊ, ਬੂੜ ਮੋਇ ਨੌਕਾ ਮਿਲੇ ਕੋ ਕਾਇ ਚੜਾਊ। ਭਗਤ ਜੀ ਕਹਿੰਦੇ ਨੇ, ਕਹਿੰਦੇ ਤੇਰੀ ਮਿਹਰ ਦੀ ਉਡੀਕ ਕਰਦਾ ਕਰਦਾ ਮੈਂ ਵੀ ਕਿਤੇ ਕਿਰਪਾ ਕਰੂਗਾ, ਕਿਤੇ ਕਿਰਪਾ ਕਰੂਗਾ, ਮੇਰੀ ਜਿੰਦ ਥੱਕ ਗਈ। ਕਹਿਣ ਲੱਗੇ ਮੈਂ ਵਿਕਾਰਾਂ ਦੇ ਵਿੱਚ ਰੁੜ ਗਿਆ, ਮੈਂ ਦੁੱਖਾਂ ਦੇ ਵਿੱਚ ਰੁੜ ਗਿਆ। ਕਹਿਣ ਲੱਗੇ ਇਸ ਤਰ੍ਹਾਂ ਕਹਿਣ ਲੱਗੇ ਜਦੋਂ ਰੁੜ ਗਿਆ ਤੇ ਕਹਿਣ ਲੱਗੇ ਜਦੋਂ ਮੈਂ ਦੁੱਖਾਂ 'ਚ ਡੁੱਬ ਹੀ ਗਿਆ। ਹੁਣ ਕਈ ਲੋਕ ਕਹਿੰਦੇ ਨਾ ਮਰਨ ਤੋਂ ਬਾਅਦ ਭਵ ਸਾਗਰ ਆਉਂਦਾ ਜੀ, ਉਦੋਂ ਗਊ ਦੀ ਪੂਛ ਫੜ ਕੇ ਬੰਦਾ ਪਾਰ ਲੱਗਦਾ ਜੀ, ਦਾਨ ਪੁੰਨ ਕਰੋ ਜੀ, ਤੁਹਾਡਾ ਬਜ਼ੁਰਗ ਚੜ੍ਹਾਈ ਕਰ ਗਿਆ। ਭਗਤ ਜੀ ਕਹਿੰਦੇ ਨੇ ਭਾਈ ਮਰਨ ਤੋਂ ਬਾਅਦ ਕੋਈ ਸਾਗਰ ਨਹੀਂ ਗਾ, ਆਹ ਹੀ ਸਾਗਰ ਹੈ, ਆਹ ਸੰਸਾਰ ਹੀ ਸਾਗਰ ਹੈ। ਆਪ ਤਰਨਾ, ਨਾ ਕਿ ਤੇਰੇ ਰਿਸ਼ਤੇਦਾਰ ਤਾਰਨਗੇ ਤੈਨੂੰ। ਇੱਥੇ ਹੀ ਬੰਦਾ ਡੁੱਬਦਾ। ਆਪ ਬਖਸ਼ਿਸ਼ ਕਰ ਰਹੇ ਨੇ ਭਗਤ ਸਧਨਾ ਜੀ। ਕਹਿਣ ਲੱਗੇ ਕੋਈ ਕਾਮ 'ਚ ਡੁੱਬ ਗਿਆ, ਸਾਰੀ ਜ਼ਿੰਦਗੀ ਔਰਤ ਦੇ ਸੁਪਨੇ ਲੈਂਦਾ ਫਿਰਦਾ, ਕੋਈ ਲੋਭ 'ਚ ਡੁੱਬ ਗਿਆ, ਕੋਈ ਹੰਕਾਰ 'ਚ ਡੁੱਬ ਗਿਆ, ਕੋਈ ਨਸ਼ਿਆਂ 'ਚ ਡੁੱਬ ਗਿਆ। ਦੁਨੀਆ ਨੂੰ ਆਪਾਂ ਡੁੱਬਦੀ ਨੂੰ ਦੇਖ ਰਹੇ ਹਾਂ। ਸੋ ਭਗਤ ਜੀ ਕਹਿੰਦੇ ਨੇ ਜਦੋਂ ਅਸੀਂ ਵਿਕਾਰਾਂ 'ਚ ਡੁੱਬ ਗਏ, ਉਦੋਂ ਬਾਅਦ ਕਹਿਣ ਲੱਗੇ ਬੇੜੀ ਮਿਲਣ ਦਾ ਕੀ ਫਾਇਦਾ ਨਿਕਲਿਆ। ਬੂੜ ਮੈ ਨੌਕਾ ਮਿਲੇ ਕਉ ਕਾਏ ਚੜਾਊ। ਕਹਿਣ ਲੱਗੇ ਜਦੋਂ ਵਿਕਾਰਾਂ 'ਚ ਡੁੱਬ ਹੀ ਗਏ, ਖਤਮ ਹੀ ਹੋ ਗਏ, ਉਮਰ ਹੀ ਖਤਮ ਹੋ ਗਈ। ਕਹਿਣ ਲੱਗੇ ਫਿਰ ਕਹਿਣ ਲੱਗੇ ਉਦੋਂ ਬਾਅਦ ਡੁੱਬੇ ਨੂੰ ਕਹਿੰਦੇ ਬੇੜੀ ਭੇਜਣ ਦਾ ਕੀ ਫਾਇਦਾ, ਫਿਰ ਬੇੜੀ 'ਚੋਂ ਚੜ੍ਹਾਈਏ ਕਿਹਨੂੰ ਜਦੋਂ ਖਤਮ ਤਾਂ ਹੋ ਗਏ ਆ, ਵੀ ਤੂੰ ਉਦੋਂ ਤਾਰਨਾ ਸੀ ਪਰਮਾਤਮਾ। ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲੋ ਸਧਨਾ ਜਨ ਤੋਰਾ। ਕਿ ਪ੍ਰਮਾਤਮਾ ਕਹਿਣ ਲੱਗੇ ਕਿ ਮੇਰੇ ਤੇ ਕਿਰਪਾ ਕਰ, ਮੈਨੂੰ ਆਸਰਾ ਦੇ, ਸਧਨਾ ਤੇਰਾ ਬੱਚਾ ਹੈ, ਤੇਰਾ ਸੇਵਕ ਹੈ, ਤੂੰ ਆਪਣੇ ਚਰਨਾਂ ਜੁੜਿਆਂ ਦੀ ਲਾਜ ਰੱਖ। ਸੋ ਇਸ ਕਰਕੇ ਭਗਤ ਸਧਨਾ ਜੀ ਕੋਈ ਪੱਥਰ ਪੂਜਕ ਨਹੀਂ ਸੀ, ਉਹ ਪਰਮਾਤਮਾ ਨਾਲ ਗੱਲਾਂ ਕਰ ਰਹੇ ਨੇ। ਜਦੋਂ ਅਸੀਂ ਬਾਣੀ ਨਹੀਂ ਪੜ੍ਹ ਰਹੇ ਹਾਂ, ਬਾਣੀ ਦੇ ਅਸੀਂ ਉਪਾਸ਼ਕ ਹੋਵਾਂਗੇ, ਬਾਣੀ ਪੜ੍ਹਾਂਗੇ ਤੇ ਸਾਨੂੰ ਪਤਾ ਲੱਗੇਗਾ ਕਿ ਸਾਡੇ ਵਡੇਰਿਆਂ ਦੀ, ਭਗਤਾਂ ਦੀ, ਗੁਰੂਆਂ ਦੀ ਕੀ ਮੱਤ ਸੀ। ਅਸੀਂ ਉਹਨਾਂ ਨੂੰ ਵੀ ਪੱਥਰ ਪੂਜਕ ਬਣਾ ਰਹੇ ਹਾਂ। ਸੋ ਭਗਤ ਸਧਨਾ ਜੀ ਜਿਹੜੇ ਨੇ ਉਹ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਸੀ, ਪਰਮਾਤਮਾ ਨੂੰ ਲਾਜ ਰੱਖਣ ਦੀ ਗੱਲ ਕਰ ਰਹੇ ਨੇ। ਕਹਿਣ ਲੱਗੇ, ਅਵਸਰ ਲੱਜਾ ਰਾਖ ਲਿਓ ਸਧਨਾ ਜਨ ਤੋਰਾ, ਕਿ ਹੇ ਪਰਮਾਤਮਾ ਮੇਰੇ ਤੇ ਕਿਰਪਾ ਕਰ, ਮੇਰੀ ਲਾਜ ਰੱਖ, ਮੈਂ ਤੇਰਾ ਸੇਵਕ ਹਾਂ। ਸੋ ਇਹ ਬੇਨਤੀ ਪ੍ਰਵਾਨ ਕਰਨੀ, ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਸਫਲ ਕਰੋ। ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰੋ, ਬਾਣੀ ਨਾਲ ਜੁੜੋ, ਬਾਣੀ ਦਾ ਪਾਠ ਕਰੋ। ਇਹ ਬੇਨਤੀ ਪ੍ਰਵਾਨ ਕਰੋ। ਸਾਰੀਆਂ ਸੰਗਤਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।